ਸਤ ਕਰ ਰਹੇ ਹੂ ਕਿਉਂਕਿ ਆਦਮੀਆਂ ਗੁਪੀਸ਼ ਬਗੇਲ ਜੀ ਜਨਰਲ ਸਕੱਤਰ ਚਾਰਜ ਸਰਕਾਰ ਮੁੱਖ ਮੰਤਰੀ ਇਨਚਾਰਜ ਪੰਜਾਬ ਆਈਸੀ ਅੱਜ ਉਹਨਾਂ ਨੇ ਆਪਣੇ ਲੁਧਿਆਣਾ ਜਿਹੜਾ ਬਾਏ ਇਲੈਕਸ਼ਨ ਹੈ ਉਹਦੇ ਵਸੇ ਤੋਂ ਨਿਕਲਦੇ ਅਗਲੇ ਪ੍ਰੋਗਰਾਮ ਹੋਰ ਬਹੁਤ ਦਿੱਤੇ ਹੋਏ ਐ ਸੋ ਮੈਂ ਤੁਹਾਡਾ ਸਾਰੀ ਪ੍ਰਸਤਾ ਬਹੁਤ ਧੰਨਵਾਦ ਕਰਦਾ ਹਾਂ ਉਨ੍ਹਾਂ ਦੇ ਨਾਲ ਸੀਐਲਪੀ ਦੇ ਲੀਡਰ Pratap Singh Bajwa ਸਾਹਿਬ ਬਹੁਤ ਹੀ ਸਹਿਕਾਰਯੋਗ ਸਾਡੇ ਰਾਜਸਥਾਨ ਦੇ ਚਾਰਜ ਸੀ.ਐਮ.ਓ. ਸੀ ਦੇ ਮੈਂਬਰ ਸੁਖਜਿੰਦਰ ਰੰਧਾਵਾ ਸਾਹਿਬ ਭਰਮਿੰਦਰਜੀ ਡੈਨੀ ਸਾਹਿਬ ਔਰ ਕੇਵੀ ਸਾਹਿਬ ਸਾਡੇ ਸੀਨੀਅਰ ਆਗੂ ਲੀਡਰ ਅਮਰ ਸਿੰਘ ਜੀ ਅਤੇ ਸਾਥ ਵਕੀਰਤ ਕੁਤਲੀ ਸਾਹਿਬ ਰਜਿਆ ਸੁਤਾਨਾ ਜੀ ਮੈਂ ਵੀ ਸਤਿ ਸ੍ਰੀ ਅਕਾਲ ਜੀ ਕਾਂਗਰਸ ਸਾਹਿਬ ਸਾਰੇ ਲਖਾ ਪਾਇਲ ਜੀ ਅਜਨਾਲਾ ਜੀ ਤੇ ਵਿਕਰਮ ਚੋਧਰੀ ਮਾਨ ਸਾਹਿਬ ਤੇ ਵਿਕਰਮ ਚੋਧਰੀ ਸਾਹਿਬ ਤੇ ਪਾੜਾ ਸਾਹਿਬ ਜੀਰਾ ਸਾਹਿਬ ਮੋਹਿਤ ਮਹਿੰਦਰਾ ਜੀ ਬਾਬਾ ਹੈਦਰੀ ਸਾਹਿਬ ਤੇ ਸਾਡੇ ਸੰਦੀਪ ਸੰਧੂ ਸਾਹਿਬ ਰਾਜਾ ਐਮਐਲਏ ਅਭੀਤ ਸਿੰਘ ਸਾਹਿਬ ਰਾਜਾ ਜੀ ਸਾਡੇ ਕਦੀਪ ਸਾਹਿਬ ਜਿਹੜੇ ਬਰਨਾਲਾ ਤੋਂ ਸਾਡੇ ਉਹਨੇ ਉਹਨੇ ਐਮਐਲਏ ਚੁਣੇ ਗਏ ਐ ਰਤੀ ਸਾਹਿਬ ਤਾਰੀਵਾਲਾ ਪੰਗਿੰਗਰ ਧਾਰੀਵਾਲਾ ਸਾਡੇ ਦੋ ਆਰਟੀ ਐਮ ਐਲ اے ਤੇ ਖਾਸ ਕਰਕੇ ਦੈਨੀ ਜੋਗ ਸਾਡੀ ਭੈ ਮੁਕੇਰੀਆਂ ਕੋ инду ਬਾਲਾ ਜੀ ਉਹ ਵੀ ਇੱਥੇ ਬੈਠੇ ਨੇ ਤੇ ਮੈਂ ਅੱਜ ਦੋ ਸਾਡੇ ਜਿਹੜੇ ਸਾਥੀ ਨੇ ਇੱਕ ਤਾਂ ਮੁਕੇਰੀਆਂ ਹੱਕੇ ਤੋਂ ਸਰਪ੍ਰੋਤ ਸਿੰਘ ਸਾਬੀ ਜੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਮੂਤ ਕਾਲੀ ਨਾਲ ਤੋਂ ਲੈ ਕੇ ਹੁਣ ਤੱਕ ਦੇ ਪਿਛਲੀ ਵਾਰੀ ਕੰਟੈਸਟਡ ਕੈਂਡੀਡੇਟ ਸੀ ਜੇ ਸਾਡੇ ਮੁਕੇਰੀਆ ਹਲਕੇ ਤੋਂ ਮੁਕੇਰੀਆ ਹਲਕੇ ਤੋਂ ਉਮੀਦਵਾਰ ਸੀ ਅਕਾਲੀ ਗੱਲਪੇ ਔਰ ਤਕਰੀਬਨ ਮੇਰਾ ਖਿਆਲ 28000 ਆ ਵੋਟ ਲੈ ਕੇ ਗਏ ਸੀ ਉਹ ਅੱਜ ਉਹਨਾਂ ਨੇ ਕਾਂਗਰਸ ਪਾਰਟੀ ਦਾ ਪੱਲਾ ਫੜਨ ਦਾ ਜਿਹੜਾ ਉਹਨਾਂ ਨੇ ਪ੍ਰਚਾਰ ਕੀਤਾ ਹੈ ਕਿ ਮੈਂ ਉਹਨਾਂ ਨੂੰ ਜਿਹਾ ਆ ਕਹਿਣਾ ਚਾਹਣ। ਦੂਸਰੇ ਸਾਡੇ ਸਾਥੀ ਤੁਸੀਂ ਸਾਰੇ ਜਾਣਦੇ ਹੋ ਯੂਨੀਵਰਸਿਟੀ ਦੇ ਉਹ ਲੀਡਰ ਜਿਨ੍ਹਾਂ ਦੇ ਥੱਲੇ ਕਿਸੇ ਵੇਲੇ ਰਜੀਵ ਪ੍ਰਤਾਪ ਰੂਡੀ ਕੁਮਾਰੀ ਸ਼ਰਜਾ ਜੀ ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਸਟੂਡੈਂਟ ਆਰਗੇਨਾਈਜੇਸ਼ਨ ਦੇ ਰੂਪ ਦੇ ਵਿੱਚ ਸੈਨੇਟ ਦੇ ਰੂਪ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਕੰਮ ਕੀਤਾ ਚੋਣਾਂ ਲੜੇ ਔਰ ਜਿਨ੍ਹਾਂ ਦਾ ਹੋਕਸ ਪਰਸਨਿਟੀ ਰਹੇ ਕਾਂਗਰਸ ਨਾਲ ਪੁਰਾਣਾ ਵਿਸ਼ਵਾਸੀ ਔਰ ਜਿਹੜੇ ਕਿ ਸੁਨਾਮ ਹਲਕੇ ਤੋਂ ਰਹਿਣ ਵਾਲੇ ਨੇ ਅਕਾਲੀ ਦਲ ਦੀ ਅਗਵਾਈ ਕਰ ਰਹੇ ਨੇ ਸਪੋਕਸਪਰਸਨ ਵੀ ਨੇ ਸੋ ਅੱਜ ਅਸੀਂ ਉਹਨਾਂ ਨੂੰ ਉਹ ਵੀ ਸਾਡੀ ਪਾਰਟੀ ਦੇ ਵਿੱਚ ਅੱਜ ਸ਼ਾਮਿਲ ਹੋਣ ਵਾਸਤੇ ਆਏ ਨੇ ਮੈਂ ਉਹਨਾਂ ਨੂੰ ਵੀ ਜੀ ਆਇਆਂ ਕਹਿਣਾ ਚਾਹੁੰਦਾ ਨਾ ਰਜਿੰਦਰ ਦੀਪਾਜੀ ਰਜਿੰਦਰ ਵਿਪਾਜੀ ਉਹ ਸਾਡੇ ਵਿਚਕਾਰ ਆਏ ਨੇ ਤੀਸਰਾ ਅਮਿਲ ਠਾਕਰ ਸਰਪੰਚ ਸਲਾਹਕਾਰ ਸ਼੍ਰੋਮੀ ਅਕਾਲੀ ਦਲ ਪੰਜਾਬ ਇਹ ਵੀ ਇਹਨਾਂ ਨੇ ਅੱਜ ਸ਼ਮੂਲੀਅਤ ਕੀਤੀ ਹੈ ਸਾਡੀ ਜਿੱਤੇ ਇਹਨਾਂ ਨੇ ਦੋਹਾਂ ਨੇ ਇਕੱਠਿਆਂ ਨੇ ਮੁਕੇਰੀਆਂ ਤੋਂ ਮੈਂ ਇਹਨਾਂ ਨੂੰ ਵੀ ਜੀ ਆਇਆਂ ਕਹਿੰਦਾ ਔਰ ਮੈਂ ਇਹਨਾਂ ਦੇ ਹੋਣ ਨੇ ਨਾਲ ਸਾਡੀ ਪਾਰਟੀ ਮਜ਼ਬੂਤ ਹੋਏਗੀ ਔਰ ਸਾਡੀ ਪਾਰਟੀ ਲਈ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਜਿਨ੍ਹਾਂ ਸੱਜਣਾ ਨੂੰ ਸਾਥੀਆਂ ਨੂੰ ਕਿ ਅਸੀਂ ਇੱਕ ਟੀਮ ਬਣ ਕੇ ਸਾਰੇ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦੇ ਵਿੱਚ ਕੰਮ ਕਰਾਂਗੇ ਕਾਂਗਰਸ ਪਾਰਟੀ ਨੇ ਚੜ੍ਹਦੀ ਕਲਾ ਵੀ ਕਾਮਨਾ ਕਰਦੇ ਹੋਏ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਜਾਵਾਂਗੇ ਔਰ ਇਹਨਾਂ ਦੇ ਆਉਣ ਦੇ ਨਾਲ ਸਾਨੂੰ ਬੜਾ ਵੱਡਾ ਬਲ ਮਿਲਣ ਵਾਲਾ ਹੈ ਸੋ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਨਾ ਹੈ ਬਪੇਸ਼ ਬਗੇਲ ਜੀ ਦੀ ਅਗਵਾਈ ਦੇ ਵਿੱਚ ਔਰ ਸਾਡੇ ਸੀਨੀਅਰ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਮੈਂ ਚਾਹਾਂਗਾ ਕਿ ਬਾਜਵਾ ਸਾਹਿਬ ਬਪੇਸ਼ ਬਗੇਲ ਜੀ ਰੰਦਾਵਾ ਜੀ ਤੁਸੀਂ ਸਾਰੇ ਜਨਤਾ ਨੂੰ ਰਸਮੀ ਤੌਰ ਤੇ ਹੁਣ ਤੁਸੀਂ ਇਹਨਾਂ ਨੂੰ ਪਾਰਟੀ ਦੇ ਵਿੱਚ ਅੱਛਾ ਇੱਕ ਵਕਤ ਸ਼ਾਮਿਲ ਆਪਾਂ ਇਹ ਸੁਭਾਤ ਕਰੀਏ ਮੈਂ ਬੇਨਤੀ ਕਰਾਂ ਸਾਡੇ ਸੀਐਲਪੀ ਦੇ ਲੀਡਰ ਵੀ ਥੋੜੇ ਨਾਲ ਰੋਬਰੂ ਹੋਣ सीपी लीडर प्रताप पाटिल ऑनरेबल बघेल साहब गांधी वृंदावन साहब के सारे साथी क्योंकि नाए तुक्के में कि मैं तोडे को तांगुसाकी कीती है माइक लेन दी क्योंकि दोनों एक दे मेरा गोंडी है सर जो ये बिल्कुल ही दरिया दे एक कंडे ते मुकेरियां दूसरे कंडे ते मैं तो बिल्कुल ही कादिया दा असेंबली हलका है नौजवान है ਵੱਡੀ ਆਧਾਰ ਉੱਤੇ ਰੱਖਦੇ ਅਕਾਲੀ ਦਲ ਦਾ ਇਹ ਜੈਨੇਸਕਟੀ ਵੀ ਹੈ 도ਆਬੇ ਦਾ ਵਿਚਾਰ ਜੀ ਰਿਹਾ ਅਸੀਂ ਆਪਣੀ ਪੈਨ ਦੇ ਨਾਲ ਸਰਗੁਆਸੀ ਡਾਕਟਰ ਕੇਵਲ ਕੁਸ਼ਣ ਜੀ ਜਿਹੜੇ ਸਾਡੇ ਸਪੀਕਰ ਨੇ ਉਹਨਾਂ ਦੇ ਗਠਨ ਲੋ ਜਿਹੜੇ ਸਾਡੇ ਐਕਸਮਲ ਨੇ ਉਹਨਾਂ ਦੀ ਬਕਾਇਦਤ ਔਰ ਸ਼ਾਂਤੀ ਦੇ ਨਾਲ ਇਹ ਬਹੁਤ ਵੱਡੀ ਤਾਕਤ ਸਾਨੂੰ ਅੱਜ ਦੇ ਵਿੱਚ ਵਿਸ਼ੇਸ਼ ਤੌਰ ਤੇ ਹੁਸ਼ਿਆਰ ਹੋਛੇ ਮਿਲੇਗੀ ਉਹਨਾਂ ਦੇ ਨਾਲ ਜਿਹੜਾ ਹੈ ਉਹਨਾਂ ਨੂੰ ਮਿਲਿਆ ਉੱਥੇ ਹੀ ਪਹਿਲੇ ਤੋਂ ਭਾਈਨੇ ਦੀਪਾ ਜੀ ਅਸੀਂ ਉਹਨਾਂ ਦੀ ਸੇਵਾ ਕੀਤੀ ਹੈ ਤੇ ਇਹ ਵੀ ਮੈਂ ਪ੍ਰੈਸ ਨੂੰ ਦੱਸਣਾ ਚਾਹਨਾ ਕਿ ਜਿਹੇ ਅਮਨ अरोड़ा ਜੀ ਨੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਉਹਦੇ ਘਰੀ ਵੀ ਅਮਨ अरोड़ा ਜੀ ਦੀ ਸਿਸਟਰ ਨੇ ਦੇ ਉਹ ਦੀਪਾ ਜੀ ਦੀ ਭੈਣ ਨੇ ਅੱਗੇ ਦੀਪਾ ਜੀ ਦੀ ਭਾਈ ਵੀ ਸੁਨਾਮ ਤੋਂ ਲੈ ਚੜ ਚੁੱਕੇ ਨੇ ਭਗਵਾਨ ਦਾਸ ਜੀ ਦੇ ਸਨਨ ਲੋੜੇ ਇਹ ਦੋਨੋਂ ਨੌਜਵਾਨਾਂ ਦੇ ਆਉਣ ਦੇ ਨਾਲ ਪਾਰਟੀ ਨੂੰ ਵੱਡੀ ਤਾਕਤ ਮਿਲੇਗੀ ਕਿਉਂਕਿ ਦੋਨਾਂ ਨਾਲ ਨਿੱਜੀ ਮੇਰੇ ਸੰਬੰਧ ਨੇ ਮੈਂ ਸੋਚਿਆ ਸੀ ਕਿ ਇਸ ਖੁਸ਼ੀ ਦੇ ਮੌਕੇ ਤੇ ਮੈਂ ਵੀ ਇਹਨਾਂ ਨੂੰ ਵੈਲਕਮ ਕਰਾਂ ਤੇ ਤੀਸਰੇ ਸਾਥੇ ਸਾਥੀ ਅਨੈ ਠਾਕੁਰ ਸਾਹਿਬ ਜਿਹੜੇ ਸਰਪੰਚ ਨੇ ਤੇ ਨਾਲ ਸਾਕਰ ਅਕਾਲੀ ਦਲ ਦੇ ਉਹਨਾਂ ਨੂੰ ਬੈਕਪਨ ਕਰਾਗਾ ਸਾਨੂੰ ਵੀ ਮੇਰਾ ਘਰ ਚ ਨਹੀਂ ਚਲਾਗਾ ਤੋਂ ਬਿਆਕਰਨ ਦੇ ਸੋ ਇਹਨਾਂ ਦੇ ਵੀ ਮੈਂ ਬਹੁਤ ਬਹੁਤ ਮਸ਼ਹੂਰ ਆ ਜੀ ਆਇਆਂ ਨੂੰ ਤੋਂ ਇੰਨਾ ਹੀ ਕਹਿਦਾ ਹਾਂ ਨਾ ਅਗਲੀ ਵਾਰ ਇਹ ਮਾਈਕ ਤੇ ਆਪਾਂ ਨਾਲ ਜੀ ਨੂੰ ਸੰਪਰਕ ਕਰਾਂਗੇ ਹਨ ਆ ਪਹਿਲਾਂ ਪਹਿਲਾਂ ਜੁਆਇਨ ਕਰਾ ਲੀਏ ਫਿਰ ਸੈਕਰਾ